ਫਾਜ਼ਿਲਕਾ ਦੇ ਮਲੋਟ ਰੋਡ ਤੇ ਗੁੰਬਰ ਸ਼ੈਲਰ ਦੇ ਨੇੜੇ ਹੋਇਆ ਹਾਦਸਾ। ਕਾਰ ਅਤੇ ਗੰਨੇ ਨਾਲ ਭਰੀ ਟਰੈਕਟਰ ਟਰਾਲੀ ਵਿਚਕਾਰ ਹੋਈ ਟੱਕਰ। ਕਾਰ ਦਾ ਹੋਇਆ ਕਾਫੀ ਨੁਕਸਾਨ, ਕਾਰ ਸਵਾਰ ਬਾਲ-ਬਾਲ ਬਚੇ। ਫਾਜ਼ਿਲਕਾ ਦੇ ਮਲੋਟ ਰੋਡ ਤੇ ਹੁਣੇ-ਹੁਣੇ ਇੱਕ ਵੱਡਾ ਹਾਦਸਾ ਹੋ ਗਿਆ ਹੈ। ਕਾਰ ਅਤੇ ਟਰੈਕਟਰ ਟਰਾਲੀ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਵਿੱਚ ਕਾਰ ਸਵਾਰ ਬਾਲ-ਬਾਲ ਬਚ ਗਏ, ਜਦਕਿ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ। ਉਧਰ ਟਰੈਕਟਰ ਟਰਾਲੀ ਦਾ ਵੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕਾਰ ਫਾਜ਼ਿਲਕਾ ਵੱਲ ਤੋਂ ਆ ਰਹੀ ਸੀ ਅਤੇ ਟਰੈਕਟਰ ਟਰਾਲੀ ਮਲੋਟ ਵੱਲ ਤੋਂ ਆ ਰਿਹਾ ਸੀ, ਜਿਨ੍ਹਾਂ ਦੇ ਵਿਚਕਾਰ ਟੱਕਰ ਹੋ ਗਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਭਿਆਨਕ ਹਾਦਸਾ ਹੋਇਆ ਹੈ। ਫਾਜ਼ਿਲਕਾ ਦੀ ਮਲੋਟ ਰੋਡ ਤੇ ਗੁੰਬਰ ਸ਼ੈਲਰ ਦੇ ਨੇੜੇ ਇਹ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਕਾਰ ਦਾ ਕਾਫੀ ਨੁਕਸਾਨ ਹੋ ਗਿਆ ਹੈ, ਜਦਕਿ ਕਾਰ ਸਵਾਰ ਬਾਲ-ਬਾਲ ਬਚ ਗਏ। ਉਧਰ ਟਰੈਕਟਰ ਟਰਾਲੀ ਦਾ ਵੀ ਨੁਕਸਾਨ ਹੋਇਆ ਹੈ। ਇਸ ਬਾਰੇ ਦੇ ਵਿੱਚ ਰਾਹਗੀਰਾਂ ਨੇ ਦੱਸਿਆ ਕਿ ਟੱਕਰ ਕਾਫੀ ਭਿਆਨਕ ਸੀ, ਜਿਸ ਦੇ ਚਲਦਿਆਂ ਕਾਰ ਚਕਨਾਚੂਰ ਹੋ ਗਈ ਹੈ ਅਤੇ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ। ਉਧਰ ਟਰੈਕਟਰ ਟਰਾਲੀ ਦੇ ਟਾਇਰ ਦਾ ਵੀ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਇਸ ਬਾਰੇ ਦੇ ਵਿੱਚ ਟਰੈਕਟਰ ਟਰਾਲੀ ਚਾਲਕ ਅਤੇ ਰਾਹਗੀਰਾਂ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
RB live ਤੋਂ ਵੀਰੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਘਬੀਰ ਸਿੰਘ ਹੈ।
ਕੀ ਗੱਲਬਾਤ ਹੋਈ ਹੈ?
ਅਸੀਂ ਇਧਰੋਂ ਕੰਡਾ ਕਰਾ ਕੇ ਆਈ ਜਾਂਦੇ ਗੰਨਾ ਲੈ ਕੇ ਆਰਾਮਦਾਰੀ ਨਾਲ।
ਠੀਕ ਹੈ ਜੀ।
ਬਾਈ ਮੇਰੇ ਨਾਲ ਆ।
ਠੀਕ ਹੈ ਜੀ।
ਤਾਂ ਅਸੀਂ ਆਰਾਮ ਨਾਲ ਆਈ ਜਾਂਦੇ, ਜੇ ਟਾਪ ਗੇਅਰ ਨਹੀਂ ਲਾਇਆ, ਅਸੀਂ ਤੀਜੇ ਗੇਅਰ ਚ ਆਈ ਜਾਂਦੇ। ਉੱਥੇ ਉਹ 2 ਫੁੱਟ ਚਿੱਟੀ ਪੱਟੀ ਤੋਂ ਇੱਧਰ ਆ ਸੀ। ਠੀਕ ਹੈ ਜੀ। ਤਾਂ ਉਹ ਬੰਦਾ ਓਵਰਟੇਕ ਕਰੀ ਆਉਂਦਾ ਕਾਰ ਨੂੰ, ਤੇਜ਼ ਬਹੁਤ ਆਉਂਦਾ, ਤੇ ਉਹਨੇ ਲਿਆ ਕੇ ਆਹ ਵੇਖੋ ਅਗਲੇ ਰਿਮ ਦੇ ਵਿੱਚ ਮਾਰਿਆ। ਵੇਖੋ, ਆਹ ਟਰੈਕਟਰ ਦਾ ਰਿਮ ਵੀ ਟੁੱਟ ਗਿਆ।
ਕਿਹੜੇ ਪਾਸੋਂ ਆਂਦਾ ਪਿਆ ਸੀ ਇਹ?
ਉਹ ਇੱਧਰੋਂ ਆਈ ਜਾਂਦਾ ਸੀ।
ਫਾਜ਼ਿਲਕਾ ਵਾਲੇ ਪਾਸੋਂ?
ਹਾਂਜੀ।
ਤੁਸੀਂ ਇੱਧਰੋਂ ਮਲੋਟ ਵਾਲੇ ਪਾਸੋਂ ਆਂਦੇ ਪਏ?
ਹਾਂਜੀ।
ਅੱਛਾ, ਕਿੱਥੋਂ ਦੇ ਬੰਦੇ ਕੋ ਪਤਾ ਲੱਗਿਆ ਜੀ?
ਪਤਾ ਨਹੀਂ, ਇੱਥੇ ਵੈਲਡਿੰਗ ਦੇ ਖਰਾਦ ਦਾ ਮਿਸਤਰੀ ਹੈ ਜੀ ਉਹ।
ਵੈਲਡਿੰਗ ਖਰਾਬ ਤੋਂ ਇੱਥੇ ਲੋਕਲ ਹੀ ਹੈ?
ਹਾਂਜੀ।
ਕੀ ਨਾਮ ਕੀ ਪਤਾ ਹੁੰਦਾ?
ਪਤਾ ਨਹੀਂ, ਸਾਨੂੰ ਤਾਂ ਜਾਣਦੇ ਨਹੀਂ ਅਸੀਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਘਬੀਰ ਸਿੰਘ ਹੈ। ਆਵੇ ਇੱਧਰ ਵੀ ਮਾਰੀ, ਆ ਵੀ ਤੋੜਤਾ, ਆ ਵੀ ਪੱਟਤਾ ਜੀ।
ਕੋਈ ਪਤਾ ਲੱਗਿਆ, ਕੋਈ ਡਰਿੰਕ ਡਰੂੰਕ ਕੀਤਾ ਹੋਇਆ ਜੀ?
ਹਾਂਜੀ, ਉਹਨੇ ਡਰਿੰਕ ਪੀਤੀ ਹੋਈ ਫੁੱਲ ਸੀ ਜੀ।
ਮੇਰਾ ਨਾਮ ਵਿਜੇ ਕੁਮਾਰ ਜੀ।
ਵਿਜੇ, ਕੀ ਗੱਲ ਹੋਈ ਹੈ ਇੱਥੇ?
ਪਤਾ ਨਹੀਂ ਜੀ, ਇਧਰੋਂ ਆ ਗੱਡੀ ਚੱਲੀ ਸੀ ਤੇ ਵਿੱਚ ਵੱਜੀ ਹੈ।
ਕਿੰਦੇ ਵਿੱਚ ਵੱਜੀ ਹੈ?
ਗੰਨੇ ਵਾਲੀ ਟਰਾਲੀ 'ਚ।
ਅੱਛਾ।
ਤੇ ਬਸ ਉਹ ਤੇ ਵਿਚਕਾਰ ਖੜੀ ਸੀ ਤੇ ਫਿਰ ਇਧਰ ਲਿਆ ਕੇ ਖੜੀ ਕਰਤੀ।
ਅੱਛਾ, ਸਾਈਡ ਤੇ ਕਰਤੀ?
ਹਾਂਜੀ।
ਤੇ ਪਤਾ ਲੱਗਿਆ ਕਿੱਧਰੋਂ ਆ ਰਹੀ ਸੀ ਕਾਰ ਤੇ ਟਰੈਕਟਰ ਟਰਾਲੀ ਕਿੱਧਰੋਂ ਆ ਰਹੀ ਸੀ?
ਟਰਾਲੀ ਇਧਰੋਂ ਆਂਦੀ ਪਈ ਸੀ ਤੇ ਗੱਡੀ ਇਧਰੋਂ ਆਂਦੀ ਪਈ ਸੀ।
ਇਧਰੋਂ ਕਿੱਧਰੋਂ ਜੀ? ਸ਼ਹਿਰ ਵਾਲੇ ਪਾਸੋਂ ਆ ਰਹੀ ਸੀ ਕਾਰ?
ਸ਼ਹਿਰ ਵਾਲੇ ਪਾਸੋਂ।
ਅੱਛਾ।
ਤੇ ਟਰਾਲੀ ਇਧਰੋਂ ਚੱਲੀ ਸੀ ਪਿੰਡ ਵਾਲੇ ਪਾਸੋਂ।
ਕਿਸੇ ਸੱਟਾਂ ਤਾਂ ਨਹੀਂ ਵੱਜੀਆਂ ਕਿਸੇ ਦੇ?
ਸੱਟ ਨਹੀਂ ਵੱਜੀ, ਬਚਤ ਹੋ ਗਈ।
ਅੱਛਾ, ਗੱਡੀ ਦਾ ਨੁਕਸਾਨ ਹੋਇਆ?
ਗੱਡੀ ਦਾ ਬਿਲਕੁਲ ਖਤਮ ਹੋ ਗਈ ਜੀ।
ਅੱਛਾ।
ਹਾਂਜੀ।
ਤੇ ਟਰੈਕਟਰ ਟਰਾਲੀ ਦਾ ਵੀ ਹੋਇਆ ਕੁਝ?
ਨਹੀਂ, ਟਰੈਕਟਰ ਦਾ ਮਤਲਬ ਟਾਇਰ ਵੱਡਾ ਵਾਲਾ ਫਟ ਗਿਆ ਸਾਰਾ।
ਅੱਛਾ।
ਰਿਮ ਰੂਮ ਵੀ ਖਤਮ ਹੋ ਗਿਆ।